ਇੱਕ ਪੈਦਲ ਵਿਅਕਤੀ 'ਚ ਮੋਟਰਸਾਈਕਲ ਸਵਾਰ ਦੀ ਟੱਕਰ ਹੋਈ ਸੀ, ਜਿਹਦੇ ਨਾਲ ਉਹ ਪੈਦਲ ਵਿਅਕਤੀ ਦੀ ਡੈਥ ਹੋ ਗਈ ਸੀ। ਇਹਨੂੰ ਜਿਹੜਾ ਹਰਜੀਤ ਸਿੰਘ ਦਾ ਕਿਤੇ ਪਰਸ ਮਿਲਿਆ ਸੀ, ਉਹਦੇ 'ਚ ਉਹਦਾ ਆਧਾਰ ਕਾਰਡ, ਉਹਦਾ ਡਰਾਈਵਿੰਗ ਲਾਇਸੈਂਸ ਤੇ ਉਹਦੇ ਹੋਰ ਡਾਕੂਮੈਂਟ ਸੀਗੇ। ਉਹਦੇ ਤਾਂ ਉਹਨਾਂ ਨੇ ਮੋਹਰਾਂ ਵਗੈਰਾ ਤੇ ਸਾਰਾ ਕੁਝ ਆਪ ਤਿਆਰ ਕਰਦੇ ਆ। ਹਾਂਜੀ, ਇਹ ਅੱਜ ਦੀ ਪ੍ਰੈਸ ਕਾਨਫਰੰਸ ਦੋ ਮੁਕੱਦਮਿਆਂ ਬਾਰੇ ਹੈ। ਪਹਿਲਾ ਮੁਕੱਦਮਾ FIR number 14 dated 3 ਫਰਵਰੀ 25, ਇਹ ਅੰਡਰ ਸੈਕਸ਼ਨ ਹੈਗਾ ਜੀ 281, 106 1 BNS। ਇਹਦੇ 'ਚ ਕੀ ਹੋਇਆ ਸੀ, ਇੱਕ ਪੈਦਲ ਵਿਅਕਤੀ 'ਚ ਮੋਟਰਸਾਈਕਲ ਸਵਾਰ ਦੀ ਟੱਕਰ ਹੋਈ ਸੀ, ਜਿਹਦੇ ਨਾਲ ਉਹ ਪੈਦਲ ਵਿਅਕਤੀ ਦੀ ਡੈਥ ਹੋ ਗਈ ਸੀ। ਅੱਛਾ, ਜਦੋਂ ਮੋਟਰਸਾਈਕਲ ਚਾਲਕ ਦਾ ਅਰੈਸਟ ਪਾਈ ਗਈ ਤੇ ਉਹਦਾ ਨਾਮ ਸਾਡੇ ਸਾਹਮਣੇ ਜੋ ਉਹਨੇ ਡਾਕੂਮੈਂਟ ਦਿੱਤੇ, ਉਹ ਸੀਗੇ ਹਰਜੀਤ ਸਿੰਘ ਸਨ of Ram Bakhsh Singh, ਵਾਸੀ ਮਾਨਸਾ, ਜ਼ਿਲ੍ਹਾ ਮਾਨਸਾ। ਉਹਦੀ ਉਸੇ 'ਤੇ ਹੀ ਉਹ ਜਿਹੜੇ ਉਹਨੇ ਡਾਕੂਮੈਂਟ ਸਾਨੂੰ ਦਿੱਤੇ ਸੀ, ਉਹਦਾ ਡਰਾਈਵਿੰਗ ਲਾਇਸੈਂਸ ਤੇ ਆਧਾਰ ਕਾਰਡ, ਉਸੇ 'ਤੇ ਉਹਦੀ ਅੱਗੇ ਅਰੈਸਟ ਵਗੈਰਾ ਪਈ ਗਈ ਤੇ ਉਸੇ 'ਤੇ ਉਹਨੇ ਆਪਦੀ ਬੇਲ ਕਰਾਈ। ਜਦੋਂ ਫਰਦਰ ਉਹਦੇ ਡਾਕੂਮੈਂਟਸ ਦੀ ਜਾਂਚ ਹੋਈ ਤੇ ਪਤਾ ਲੱਗਿਆ ਵੀ ਇਹਦਾ ਅਸਲ ਨਾਮ ਵਿਸ਼ਨੂੰ, ਵਿਸ਼ਨੂੰ ਸ਼ਰਮਾ ਪੁੱਤਰ ਪ੍ਰਮੋਦ ਸ਼ਰਮਾ, ਵਾਸੀ ਗਲੀ ਨੰਬਰ 1, ਮੰਡੀ ਗੋਬਿੰਦਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ। ਇਹਨੂੰ ਜਿਹੜਾ ਹਰਜੀਤ ਸਿੰਘ ਦਾ ਕਿਤੇ ਪਰਸ ਮਿਲਿਆ ਸੀ, ਉਹਦੇ 'ਚ ਉਹਦਾ ਆਧਾਰ ਕਾਰਡ, ਉਹਦਾ ਡਰਾਈਵਿੰਗ ਲਾਇਸੈਂਸ ਤੇ ਉਹਦੇ ਹੋਰ ਡਾਕੂਮੈਂਟ ਸੀਗੇ। ਇਹਨੇ ਆਪਦੀ ਫੋਟੋ ਉਹਦੇ 'ਤੇ ਚਸਪਾ ਕਰਕੇ ਫੋਰਜਰੀ ਕੀਤੀ ਤੇ ਆਪਦੇ ਆਪ ਨੂੰ ਹਰਜੀਤ ਸਿੰਘ ਬਣਾ ਕੇ ਸਾਡੇ ਕੋਲੇ ਪੇਸ਼ ਕੀਤਾ। ਜਦੋਂ ਇਹ ਚੀਜ਼ ਸਾਡੇ ਸਾਹਮਣੇ ਆਈ ਤਾਂ ਅਸੀਂ ਇਹ ਰਿਪੋਰਟ ਬਣਾ ਕੇ ਮਾਨਯੋਗ SSP ਸਾਹਿਬ ਤੋਂ ਮਨਜ਼ੂਰੀ ਲੈ ਕੇ, ਉਹਨਾਂ ਦੇ ਸਾਰਾ ਇਹ ਮਾਮਲਾ ਧਿਆਨ 'ਚ ਲਿਆ ਕੇ ਫਿਰ FIR number 113 ਮਿਤੀ 11/6/2025 ਅਧੀਨ ਧਾਰਾ 319, 318, 336 2, 338, 340 2 BNS 'ਚ ਥਾਣਾ ਸਦਰ ਰਜਿਸਟਰ ਕੀਤਾ ਹੈ।
ਤੇ ਸਰ, ਇਹ ਡਾਕੂਮੈਂਟਸ ਜਿਹਨੇ ਕਿੱਥੋਂ ਮਿਲੇ ਸੀ ਜਾਂ ਕੋਈ ਫੋਰਜਰੀ ਕੀਤਾ ਕਿੱਥੋਂ ਉਹਨੇ?
ਇਹ ਹਜੇ ਅੱਗੇ ਤਫਤੀਸ਼ ਦਾ ਵਿਸ਼ਾ ਜੀ। ਜੋ ਹੁਣ ਤੱਕ ਇਹਨੇ ਸਾਨੂੰ ਦੱਸਿਆ ਹੈ, ਇਹਨੇ ਇਹੀ ਦੱਸਿਆ ਵੀ ਮੈਨੂੰ ਪਰਸ ਮਿਲਿਆ ਸੀ।
ਤੇ
ਸਰ, ਜਿੱਦਾਂ ਕਿ ਮਤਲਬ ਕਿ ਇਹ ਪਹਿਲਾਂ ਵੀ ਮਾਮਲਾ ਹੋ ਚੁੱਕਿਆ, ਹੁਣ ਫੇਰ ਹੋਇਆ ਜਾਅਲੀ ਦਸਤਾਵੇਜ਼ ਦਾ, ਇਹਦੇ ਵਾਸਤੇ ਸਰ ਕੀ ਅੱਗੇ ਵਾਸਤੇ ਕਰ ਰਹੇ ਆਪਾਂ ਜੀ?
ਨਹੀਂ, ਉਹ ਜਿਹੜੀ ਤੁਸੀਂ ਸਿਟੀ ਵਾਲੇ ਮੁਕੱਦਮੇ ਦੀ ਗੱਲ ਕਰ ਰਹੇ ਹੋ, ਉਹ ਮੈਟਰ is a different. ਉਹਦੇ ਤਾਂ ਉਹਨਾਂ ਨੇ ਮੋਹਰਾਂ ਵਗੈਰਾ ਤੇ ਸਾਰਾ ਕੁਝ ਆਪ ਤਿਆਰ ਕਰਦੇ ਆ ਤੇ ਉਹ ਹਜੇ ਤਫਤੀਸ਼ ਚੱਲ ਰਹੀ ਹੈ। ਇਹਦੇ 'ਚ ਇਹਨੇ ਆਪਦੀਆਂ ਫੋਟੋਗ੍ਰਾਫਸ ਚੇਂਜ ਕੀਤੀਆਂ ਸੀਗੀਆਂ।
ਸਰ, ਇਹ ਪਤਾ ਲੱਗਿਆ ਕਿੱਥੇ ਹੋਰ ਯੂਜ਼ ਕਰਨੇ ਸੀ ਇਹਨੇ ਡਾਕੂਮੈਂਟ ਵਗੈਰਾ ਕਿ ਕਿੱਥੇ ਨੇ?
ਇਹ ਹਜੇ ਇਹਨੂੰ ਅੱਜ ਇਹਦੀ ਅਰੈਸਟ ਪਾਈ ਹੈ ਤੇ ਇਹਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ।
ਸਰ, ਇੱਕ ਹੀ ਦੋਸ਼ੀ ਇਹਦੇ ਵਿੱਚ, ਹੋਰ ਵੀ ਕੋਈ ਹੈਗਾ ਨਾਲ?
ਹਾਂਜੀ, ਫਿਲਹਾਲ ਇੱਕੋ ਹੀ ਹੈ।
ਕੋਈ ਹੋਰ ਆਇਆ ਸਾਹਮਣੇ ਕੋਈ ਇਹਦੇ ਵਿੱਚ ਲੋਕ?
ਹਜੇ ਤੱਕ ਨਹੀਂ ਆਇਆ ਜੀ, ਜਦੋਂ ਆਇਆ ਤੁਹਾਨੂੰ ਦੱਸਿਆ ਜਾਊਗਾ ਉਸ ਬਾਰੇ। ਇੱਕ ਪੈਦਲ ਵਿਅਕਤੀ 'ਚ ਮੋਟਰਸਾਈਕਲ ਸਵਾਰ ਦੀ ਟੱਕਰ ਹੋਈ ਸੀ, ਜਿਹਦੇ ਨਾਲ ਉਹ ਪੈਦਲ ਵਿਅਕਤੀ ਦੀ ਡੈਥ ਹੋ ਗਈ ਸੀ। ਇਹਨੂੰ ਜਿਹੜਾ ਹਰਜੀਤ ਸਿੰਘ ਦਾ ਕਿਤੇ ਪਰਸ ਮਿਲਿਆ ਸੀ, ਉਹਦੇ 'ਚ ਉਹਦਾ ਆਧਾਰ ਕਾਰਡ, ਉਹਦਾ ਡਰਾਈਵਿੰਗ ਲਾਇਸੈਂਸ ਤੇ ਉਹਦੇ ਹੋਰ ਡਾਕੂਮੈਂਟ ਸੀਗੇ। ਉਹਦੇ ਤਾਂ ਉਹਨਾਂ ਨੇ ਮੋਹਰਾਂ ਵਗੈਰਾ ਤੇ ਸਾਰਾ ਕੁਝ ਆਪ ਤਿਆਰ ਕਰਦੇ ਆ।
ਹਾਂਜੀ, ਇਹ ਅੱਜ ਦੀ ਪ੍ਰੈਸ ਕਾਨਫਰੰਸ ਦੋ ਮੁਕੱਦਮਿਆਂ ਬਾਰੇ ਹੈ। ਪਹਿਲਾ ਮੁਕੱਦਮਾ FIR number 14 dated 3 ਫਰਵਰੀ 25, ਇਹ ਅੰਡਰ ਸੈਕਸ਼ਨ ਹੈਗਾ ਜੀ 281, 106 1 BNS। ਇਹਦੇ 'ਚ ਕੀ ਹੋਇਆ ਸੀ, ਇੱਕ ਪੈਦਲ ਵਿਅਕਤੀ 'ਚ ਮੋਟਰਸਾਈਕਲ ਸਵਾਰ ਦੀ ਟੱਕਰ ਹੋਈ ਸੀ, ਜਿਹਦੇ ਨਾਲ ਉਹ ਪੈਦਲ ਵਿਅਕਤੀ ਦੀ ਡੈਥ ਹੋ ਗਈ ਸੀ। ਅੱਛਾ, ਜਦੋਂ ਮੋਟਰਸਾਈਕਲ ਚਾਲਕ ਦਾ ਅਰੈਸਟ ਪਾਈ ਗਈ ਤੇ ਉਹਦਾ ਨਾਮ ਸਾਡੇ ਸਾਹਮਣੇ ਜੋ ਉਹਨੇ ਡਾਕੂਮੈਂਟ ਦਿੱਤੇ, ਉਹ ਸੀਗੇ ਹਰਜੀਤ ਸਿੰਘ ਸਨ of Ram Bakhsh Singh, ਵਾਸੀ ਮਾਨਸਾ, ਜ਼ਿਲ੍ਹਾ ਮਾਨਸਾ। ਉਹਦੀ ਉਸੇ 'ਤੇ ਹੀ ਉਹ ਜਿਹੜੇ ਉਹਨੇ ਡਾਕੂਮੈਂਟ ਸਾਨੂੰ ਦਿੱਤੇ ਸੀ, ਉਹਦਾ ਡਰਾਈਵਿੰਗ ਲਾਇਸੈਂਸ ਤੇ ਆਧਾਰ ਕਾਰਡ, ਉਸੇ 'ਤੇ ਉਹਦੀ ਅੱਗੇ ਅਰੈਸਟ ਵਗੈਰਾ ਪਈ ਗਈ ਤੇ ਉਸੇ 'ਤੇ ਉਹਨੇ ਆਪਦੀ ਬੇਲ ਕਰਾਈ। ਜਦੋਂ ਫਰਦਰ ਉਹਦੇ ਡਾਕੂਮੈਂਟਸ ਦੀ ਜਾਂਚ ਹੋਈ ਤੇ ਪਤਾ ਲੱਗਿਆ ਵੀ ਇਹਦਾ ਅਸਲ ਨਾਮ ਵਿਸ਼ਨੂੰ, ਵਿਸ਼ਨੂੰ ਸ਼ਰਮਾ ਪੁੱਤਰ ਪ੍ਰਮੋਦ ਸ਼ਰਮਾ, ਵਾਸੀ ਗਲੀ ਨੰਬਰ 1, ਮੰਡੀ ਗੋਬਿੰਦਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ। ਇਹਨੂੰ ਜਿਹੜਾ ਹਰਜੀਤ ਸਿੰਘ ਦਾ ਕਿਤੇ ਪਰਸ ਮਿਲਿਆ ਸੀ, ਉਹਦੇ 'ਚ ਉਹਦਾ ਆਧਾਰ ਕਾਰਡ, ਉਹਦਾ ਡਰਾਈਵਿੰਗ ਲਾਇਸੈਂਸ ਤੇ ਉਹਦੇ ਹੋਰ ਡਾਕੂਮੈਂਟ ਸੀਗੇ। ਇਹਨੇ ਆਪਦੀ ਫੋਟੋ ਉਹਦੇ 'ਤੇ ਚਸਪਾ ਕਰਕੇ ਫੋਰਜਰੀ ਕੀਤੀ ਤੇ ਆਪਦੇ ਆਪ ਨੂੰ ਹਰਜੀਤ ਸਿੰਘ ਬਣਾ ਕੇ ਸਾਡੇ ਕੋਲੇ ਪੇਸ਼ ਕੀਤਾ। ਜਦੋਂ ਇਹ ਚੀਜ਼ ਸਾਡੇ ਸਾਹਮਣੇ ਆਈ ਤਾਂ ਅਸੀਂ ਇਹ ਰਿਪੋਰਟ ਬਣਾ ਕੇ ਮਾਨਯੋਗ SSP ਸਾਹਿਬ ਤੋਂ ਮਨਜ਼ੂਰੀ ਲੈ ਕੇ, ਉਹਨਾਂ ਦੇ ਸਾਰਾ ਇਹ ਮਾਮਲਾ ਧਿਆਨ 'ਚ ਲਿਆ ਕੇ ਫਿਰ FIR number 113 ਮਿਤੀ 11/6/2025 ਅਧੀਨ ਧਾਰਾ 319, 318, 336 2, 338, 340 2 BNS 'ਚ ਥਾਣਾ ਸਦਰ ਰਜਿਸਟਰ ਕੀਤਾ ਹੈ।
ਤੇ ਸਰ, ਇਹ ਡਾਕੂਮੈਂਟਸ ਜਿਹਨੇ ਕਿੱਥੋਂ ਮਿਲੇ ਸੀ ਜਾਂ ਕੋਈ ਫੋਰਜਰੀ ਕੀਤਾ ਕਿੱਥੋਂ ਉਹਨੇ?
ਇਹ ਹਜੇ ਅੱਗੇ ਤਫਤੀਸ਼ ਦਾ ਵਿਸ਼ਾ ਜੀ। ਜੋ ਹੁਣ ਤੱਕ ਇਹਨੇ ਸਾਨੂੰ ਦੱਸਿਆ ਹੈ, ਇਹਨੇ ਇਹੀ ਦੱਸਿਆ ਵੀ ਮੈਨੂੰ ਪਰਸ ਮਿਲਿਆ ਸੀ।
ਸਰ, ਜਿੱਦਾਂ ਕਿ ਮਤਲਬ ਕਿ ਇਹ ਪਹਿਲਾਂ ਵੀ ਮਾਮਲਾ ਹੋ ਚੁੱਕਿਆ, ਹੁਣ ਫੇਰ ਹੋਇਆ ਜਾਅਲੀ ਦਸਤਾਵੇਜ਼ ਦਾ, ਇਹਦੇ ਵਾਸਤੇ ਸਰ ਕੀ ਅੱਗੇ ਵਾਸਤੇ ਕਰ ਰਹੇ ਆਪਾਂ ਜੀ?
ਤੇ ਸਰ
ਨਹੀਂ, ਉਹ ਜਿਹੜੀ ਤੁਸੀਂ ਸਿਟੀ ਵਾਲੇ ਮੁਕੱਦਮੇ ਦੀ ਗੱਲ ਕਰ ਰਹੇ ਹੋ, ਉਹ ਮੈਟਰ is a different. ਉਹਦੇ ਤਾਂ ਉਹਨਾਂ ਨੇ ਮੋਹਰਾਂ ਵਗੈਰਾ ਤੇ ਸਾਰਾ ਕੁਝ ਆਪ ਤਿਆਰ ਕਰਦੇ ਆ ਤੇ ਉਹ ਹਜੇ ਤਫਤੀਸ਼ ਚੱਲ ਰਹੀ ਹੈ। ਇਹਦੇ 'ਚ ਇਹਨੇ ਆਪਦੀਆਂ ਫੋਟੋਗ੍ਰਾਫਸ ਚੇਂਜ ਕੀਤੀਆਂ ਸੀਗੀਆਂ।
ਤੇ ਸਰ, ਇਹ ਕੋਈ ਪਤਾ ਲੱਗਿਆ ਕਿੱਥੇ ਹੋਰ ਯੂਜ਼ ਕਰਨੇ ਸੀ ਇਹਨੇ ਡਾਕੂਮੈਂਟ ਵਗੈਰਾ ਕਿ ਕਿੱਥੇ ਨੇ?
ਇਹ ਹਜੇ ਇਹਨੂੰ ਅੱਜ ਇਹਦੀ ਅਰੈਸਟ ਪਾਈ ਹੈ ਤੇ ਇਹਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ।
ਸਰ, ਇੱਕੋ ਹੀ ਦੋਸ਼ੀ ਇਹਦੇ ਵਿੱਚ, ਹੋਰ ਵੀ ਕੋਈ ਹੈਗਾ ਨਾਲ?
ਹਾਂਜੀ, ਫਿਲਹਾਲ ਇੱਕੋ ਹੀ ਹੈ।
ਕੋਈ ਹੋਰ ਆਇਆ ਸਾਹਮਣੇ ਕੋਈ ਇਹਦੇ ਵਿੱਚ ਲੋਕ?
ਹਜੇ ਤੱਕ ਨਹੀਂ ਆਇਆ ਜੀ, ਜਦੋਂ ਆਇਆ ਤੁਹਾਨੂੰ ਦੱਸਿਆ ਜਾਊਗਾ ਉਸ ਬਾਰੇ।